ਲੈ ਫਾਈਨਲੀ ਮਿੱਤਰੋ, ਆਪਣੇ Rocket ਕੋਲ ਆਪਾਂ ਪਹੁੰਚ ਗਏ ਤੇ ਤੁਹਾਨੂੰ ਉਹਦਾ ਫਰੰਟ ਇੱਕ ਵਾਰ ਦਿਖਾ ਦਿੰਦੇ ਹਾਂ। ਦੇਖੋ ਮਿੱਤਰੋ, ਤੇ ਗੱਲਬਾਤ ਨਾ ਪੂਰੀ ਜੈਂਕੀ ਕਰਤੀ ਤੇ ਜਗਦਾ ਦੇਖੋ। ਧਮਕੀ ਦਾ ਵੀ ਔਖਾ ਹਨਾ, ਧਮਕੀ ਦਾ ਜਿਹੜੀ ਰਾਤ ਭਰਜਾਈ ਨੇ ਦਿੱਤੀ, ਤੂੰ ਭੱਜ ਗਿਆ। ਕਰੋ ਚੈੱਕ ਮਿੱਤਰੋ ਲੁੱਕ ਫਿਰ ਆਪਣੇ Rocket ਦੀ ਤੁਸੀਂ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ YouTube channel ਤੇ Facebook page ਤੇ। ਤੇ ਅੱਜ ਦੇ ਬਲੌਗ ਦੀ ਸ਼ੁਰੂਆਤ ਆ ਜਿਹੜੀ ਉਹ ਹੋ ਚੁੱਕੀ ਆ। ਤੇ ਬੈਕ ਸਾਈਡ ਤੇ ਦੇਖੋ ਗੱਟੀ ਕੱਟਿਆ, ਹੁਣੀ ਜੋਰ ਜਮਾਇਸ਼ ਕਰਕੇ ਹਟਿਆ ਮਿੱਤਰੋ। ਤੇ ਹੁਣ ਆ ਕੋਟ ਕੂਟ ਜਿਹਾ ਤੜਕੇ ਠੰਡ ਠੰਡ ਚ ਲਹਿ ਗਿਆ। ਤੇ ਅਜੇ ਰੈਪਿੰਗ ਵਾਲੇ ਵੀਰ ਕੋਲ ਆਪਣੇ ਕੋਲ ਆਪਾਂ ਜਾਣਾ ਹੈਗਾ ਤੇ ਕੰਮ ਲਗਭਗ ਹਜੇ ਬਾਹਲੇ ਕਰਨ ਵਾਲੇ ਪਏ ਆ। ਤੇ ਸੁਬਾਹ ਸੁਬਾਹ ਸੱਟ ਜੀ ਵੀ ਖਾ ਲਈ ਆਪਾਂ ਇੱਕ। ਤੇ ਹੁਣ ਜਾ ਕੇ ਸਾਰਾ ਮਟੀਰੀਅਲ ਉੱਤੋਂ ਲਾਹੁਣਾ, 13-14 ਗੱਟੇ ਲਿਆਂਦੇ ਆ ਆਪਣੇ ਵਾਲੀ ਮਿੱਤਰੋ 0032 ਚ ਲੱਦ ਕੇ। ਹੁਣ ਇਹ ਘਰੇ ਲਿਜਾ ਕੇ ਇਹਨਾਂ ਨੂੰ ਸਾਰਿਆਂ ਨੂੰ ਲਾਹ ਲੂ ਕੇ ਫਿਰ ਨਹਾ ਕੇ ਉਦੋਂ ਬਾਅਦ ਰੈਪਿੰਗ ਵਾਲੇ ਕੋਲ ਜਾਣਾ। ਤੇ ਕੰਮ ਬਹੁਤ ਆ, ਨਾਲ ਬਣੇ ਰਹੋ ਮਿੱਤਰੋ। ਤੇ ਜਿਹੜਾ ਆਪਣਾ Rocket ਆ ਤੇ ਮੈਂ ਸਿਰੇ ਹੀ ਹੋ ਗਿਆ ਉਹਦਾ ਕੰਮ ਤਾਂ। ਤੇ ਉਹ ਵੀ ਤੁਹਾਨੂੰ ਦਿਖਾਵਾਂਗੇ, ਉਹ ਲੈ ਕੇ ਜਾਣਾ। ਉਹਦਾ ਥੋੜਾ ਜਿਹਾ ਕੰਮ ਅਨਕੰਪਲੀਟ ਆ, ਜਿਵੇਂ ਕਹਿ ਦਈਏ, ਉਹ ਥੋੜਾ ਜਿਹਾ ਕਰਨ ਵਾਲਾ ਰਹਿ ਗਿਆ, ਜਿਵੇਂ ਅੱਧੇ ਘੰਟੇ ਦਾ। ਉਦੋਂ ਬਾਅਦ ਚ ਦੋ ਤਿੰਨ ਹੋਰ ਆਪਾਂ ਗੇਮਾਂ ਘੁਮਾਉਣੀਆਂ ਨੇ। ਤੇ ਬਲੌਗ ਆ ਜਿਹੜਾ, ਨਾਲ ਬਣੇ ਰਹੋ, ਬਸ ਪੜਾਕੇ ਹੀ ਪੈਣਗੇ ਮਿੱਤਰੋ ਬਲੌਗ ਦੇ ਵਿੱਚ। ਗੱਟਿਆਂ ਵਾਲਾ ਗੰਢਾ ਤਾਂ ਮਿੱਤਰੋ ਚੀਰਤਾ, ਟਾਈਮ ਨਾਲ ਹੀ ਹੋ ਗਏ ਵਿਹਲੇ, 10 ਕੁ ਮਿੰਟ ਲੱਗੇ। ਇਧਰੋਂ ਹੁਣ ਹੋ ਗਏ ਵਿਹਲੇ ਤੇ ਹੁਣ ਨਹਾ ਨੂਹ ਕੇ ਹੁਣ ਹੁੰਦੇ ਆ ਫਿੱਟ, ਤੋਂ ਬਾਅਦ ਚੱਲਦੇ ਆਪਾਂ Rocket ਕੋਲ। ਲੈ ਫਾਈਨਲੀ ਮਿੱਤਰੋ, ਆਪਣੇ Rocket ਕੋਲ ਆਪਾਂ ਪਹੁੰਚ ਗਏ ਤੇ ਤੁਹਾਨੂੰ ਉਹਦਾ ਫਰੰਟ ਇੱਕ ਵਾਰ ਦਿਖਾ ਦਿੰਦੇ ਹਾਂ। ਦੇਖੋ ਮਿੱਤਰੋ, ਤੇ ਗੱਲਬਾਤ ਨਾ ਪੂਰੀ ਜੈਂਕੀ ਕਰਤੀ ਤੇ ਜਗਦਾ ਦੇਖੋ ਸਾਰਾ। ਤੇ ਇਹਦਾ ਥੋੜਾ ਜਿਹਾ ਕੰਮ ਰਹਿੰਦਾ ਸੀ ਜਿਹੜਾ ਅਨਕੰਪਲੀਟ ਸੀ। ਉਹ ਥੱਲੇ ਤੁਹਾਨੂੰ ਇੱਕ ਬਿਰਲ ਜੀ ਦੀਂਹਦੀ ਹੋਣੀ ਇਹਦੀ ਸਾਈਡ, ਇਹ ਆਹਾ, ਇਹ ਸਾਰਾ ਜੁਗਾੜ ਸਮਾਰ ਕੇ ਫਿਕਸ ਨਹੀਂ ਹੋਇਆ ਮਿੱਤਰੋ ਨਾਲ, ਸਾਰਾ ਫਿਕਸ ਕਰਕੇ ਉਦੋਂ ਬਾਅਦ ਦੇ ਵਿੱਚ ਤੁਹਾਨੂੰ ਸਮਾਰ ਕੇ ਵਿਊ ਦਿਖਾਵਾਂਗੇ। ਹਜੇ ਤਾਂ ਇਹਦੇ ਫਰੰਟ ਤੇ ਹਨੇਰਾ ਜਿਹਾ ਪਈ ਜਾਂਦਾ ਤੇ ਲੁੱਕ ਹੈ ਜੀ ਬਹੁਤ ਹੀ ਘੈਂਟ ਨਿਕਲ ਕੇ ਆਈ ਹੈ ਉਦੋਂ ਬਾਅਦ ਦੇ ਵਿੱਚ। ਪਰਮੇਸ਼ਰ ਸੀਗਾ ਹਜੇ ਲੇਟ, ਸੁਬਾਹ ਸੁਬਾਹ ਫਰੂਟ ਬੀਅਰ ਪੀਣ ਲੱਗ ਗਿਆ ਸੀ। ਤੇ ਲੱਗੇ ਕਿੱਥੋਂ ਬਾਈ ਦੀਪ ਤੋਂ ਪੀਣਾ ਬਾਈ। ਭਾਵੇਂ ਨਾ ਯਾਰ, ਧਮਕੀ ਦਾ ਵੀ ਪਰਮੇਸ਼ਰ ਔਖਾ ਹੈ ਨਾ, ਧਮਕੀ ਦਾ ਵੀ ਔਖਾ ਹੈ ਨਾ, ਧਮਕੀ ਦਾ ਜਿਹੜੀ ਰਾਤ ਭਰਜਾਈ ਨੇ ਦਿੱਤੀ, ਤੂੰ ਭੱਜ ਗਿਆ। ਮੈਂ ਫਿਰ ਜਵਾਕਾਂ ਕੋਲੇ ਤਾਂ ਕਾਹਨੂੰ ਜਾਣਾ। ਰੋਟੀ ਦਾ ਤਾਂ ਨਹੀਂ ਕਿਤੇ ਕਹਿੰਦਾ ਵੀ ਰੋਟੀ ਨਹੀਂ ਮਿਲਣੀ? ਨਹੀਂ
ਨਹੀਂ ਨਹੀਂ, ਉਵੇਂ ਦੀ ਗੱਲ।
ਮੈਨੂੰ ਇਹਦਾ ਸਿੱਕਾ ਜਿਹੜਾ ਕਾਲਾ ਜਿਹਾ ਲੌਕ ਇੱਥੇ ਹੀ ਪਊਗਾ।
ਇੱਥੇ ਹੀ ਪਊਗਾ।
ਪਰ ਇਹਦਾ ਕਾਲਾ ਸਕਰੂ ਲੱਗਿਆ ਹੋਇਆ ਪਹਿਲਾਂ ਆਪਣਾ।
ਇਹ ਟੁੱਟਿਆ, ਉਸ ਨੇ ਜੁਗਾੜ ਤਾਂ ਲਾਇਆ।
ਮਤਲਬ ਲਾਉਣ ਦੀ ਲੋੜ, ਲੌਕ ਤਾਂ ਲਾ ਦੀ, ਸੋਹਣਾ ਲੱਗਦਾ ਯਾਰ, ਗਲੀ 'ਚ ਭੈੜੀ ਲੱਗਦੀ ਆ, ਹਨਾ?
ਫੌਜੀ ਜਾ ਸਪੇਅਰ ਵਾਲੇ।
ਓਏ ਆ ਦੇ ਤੇਰੇ ਕੋਲ ਕਾਲੇ ਲੌਕ ਤਿੰਨ ਸਿੱਟਿਆ ਮੈਂ।
ਫੌਜੀ ਕੋਲ ਜਾ, ਸਪੇਅਰ ਵਾਲੇ ਕੋਲੇ।
ਫੌਜੀ ਕੋਲ ਕੀ ਕਰਨਾ? ਇਹ ਤਾਂ ਮਿੱਤਰੋ ਪਰਮੇਸ਼ਰ ਬੰਦਾ ਲੰਡੂ ਹੀ ਆ, ਪਰ ਅੱਜ ਲੱਕੀ ਸਾਬਤ ਹੋ ਗਿਆ। ਸਾਡੀ WhatsApp ਚੱਲ ਪਈ, ਇਹਨੂੰ ਦਿਖਾਉਣ ਖਾਤਰ ਹੀ ਖੋਲੀ WhatsApp, ਐ WhatsApp ਕਿ ਨਹੀਂ ਚੱਲ ਪਈ। ਠੀਕ ਆ ਯਾਰ ਪਰਮੇਸ਼ਰ, thank you.
Welcome welcome. ਬਾਕੀ ਮਿੱਤਰੋ ਸਾਡੇ ਚਾਰ ਕੁ ਨਟ ਰਹਿ ਗਏ ਸੀਗੇ ਰਾਤ ਨੂੰ, ਵੈਸੇ ਤਾਂ ਅਸੀਂ ਸਾਰਾ ਕੱਸਤਾ ਸੀ, ਚਾਰ ਕੁ ਨਟ ਰਹਿੰਦੇ ਸੀਗੇ, ਉਹ ਕੱਸਤੇ।
ਉਹ ਐਂ ਕਹਿੰਦਾ ਸਾਨੂੰ ਥਿਆਏ ਨਹੀਂ।
ਥਿਆਏ ਨਹੀਂ, ਥਿਆਏ ਨਹੀਂ ਸਾਨੂੰ ਵੀ ਕਿੱਥੇ ਲੱਗਣੇ ਆ। ਆਹ ਕੱਟਣ ਵਾਲੀ ਰਹਿੰਦੀ ਸੀ ਨਾ ਪਰਮੇਸ਼ਰਾ, ਦੋ ਇੱਧਰ ਲੱਗੇ, ਦੋ ਉੱਧਰ, ਚਾਰ ਹੀ ਰਹਿ ਗਏ ਸੀ ਨਾ ਨਟ। ਤੇ ਜਿਹੜੇ ਇੱਥੋਂ ਵਾਲੇ ਸੀ ਉਹ ਅਸੀਂ ਇੱਥੇ ਲਾਤੇ ਸੀ, ਉਰਾਂ ਪਰਾਂ ਵੀ ਕੱਸਤੇ ਸੀ। ਐਂ ਤਾਂ ਹੁਣ ਅਸੀਂ ਖੋਲ੍ਹਿਆ ਨਹੀਂ ਸੀ ਰਾਤ ਨੂੰ, ਸੀ ਹਨੇਰਾ। ਇੱਕ ਮੇਰੇ ਨਾਲ ਜਿਹੜਾ ਹੈਲਪਰ ਸੀ ਮੇਰਾ, ਉਹ ਬੜਾ ਚੰਦਰਾ ਸੀ, ਉਹ ਪਤੰਦਰ ਬੈਟਰੀ ਗਲਤ ਪਾਸੇ ਮਾਰੀ ਜਾਂਦਾ ਸੀ, ਮੂਰੀ ਮੈਨੂੰ ਦੀਂਹਦੀ ਨਹੀਂ ਸੀ ਇੱਥੇ ਨਟ ਕੱਸਣਾ ਸੀ। ਤਾਂ ਕਰਕੇ ਮਿੱਤਰੋ ਇਹ ਕੰਮ ਸਾਥੋਂ ਗਲਤ ਹੋ ਗਿਆ ਸੀ ਥੋੜਾ ਜਿਹਾ ਹਨਾ। ਤੇ ਡਿੱਪਰਾਂ ਦੀਆਂ ਤਾਰਾਂ ਵੈਸੇ ਸਹੀ ਲਾਈਆਂ, ਡਿੱਪਰ ਡੁੱਪਰ ਆਪਣੇ ਚੱਲਦੇ ਜਮਾ ਓਕੇ। ਤੇ ਇੱਕ ਯਾਰ ਪਰਮੇਸ਼ਰ ਉਹ ਮੌਕਸੀ ਮੌਕਸੀ ਕਹਿੰਦੇ ਸੀ ਉਹ ਲੱਗਣੀ ਨਹੀਂ। ਕਰੋ ਚੈੱਕ ਮਿੱਤਰੋ ਲੁੱਕ ਫਿਰ ਆਪਣੇ Rocket ਦੀ, ਤੁਸੀਂ ਦੇਖੋ ਕਿਉਂ ਚਮਕਦਾ ਨਾ ਸਾਰਾ। ਇਹਨੂੰ ਆਪਾਂ ਮਿੱਤਰੋ ਜਿਹੜੀ ਉਹ ਹੁੰਦੀ ਆਪਣੀ, ਕੀ ਕਹਿੰਦੇ ਹੁੰਦੇ ਉਹਨੂੰ, ਸਮੋਕ, ਸਾਰੇ ਦਾ ਸਾਰਾ ਆਪਾਂ ਮਿੱਤਰੋ ਸਮੋਕ ਕਰਾਤਾ। ਤੇ ਬਾਕੀ ਬਹੁਤ ਹੀ ਘੈਂਟ ਲੱਗ ਰਿਹਾ, ਦੇਖੋ ਮਿੱਤਰੋ ਜਮਾਂ ਨਵਾਂ ਬਣ ਗਿਆ, ਚਮਕ ਬਹੁਤ ਆ। ਤੇ ਬਾਕੀ ਹਲੇ ਤਾਂ ਇਹ ਬਾਸ ਬੂਸ ਕਰਨ ਵਾਲਾ, ਦੇਖੋ ਗਰਦ ਗੁਰਦ ਹਜੇ ਪਈ ਐ ਸਮਾਰ ਕੇ ਜਾਂਦਾ ਯਾਰ। ਪਹਿਲਾਂ ਵਜਾ ਦੇ ਹੁਣ ਚੰਦਰਿਆ, ਫਿਰ ਉਹ ਤੇ ਪਾਉਂ ਮੈਂ YouTube ਤੇ ਚੈਨਲ ਆ ਮੇਰਾ।
ਤੂੰ ਨਾ ਪਾ ਮੇਰਾ ਭਰਾ।
ਵਜਾ ਦੇ ਇੱਕ ਵਾਰੀ, ਆਦਾ ਵਜਾ ਦੇ, ਕਿਹੜਾ ਗੀਤ?
10 ਰੁਪਏ ਦੇ ਦੇ।
10 ਰੁਪਏ ਕਿੱਥੇ ਆ ਯਾਰ, ਅਸੀਂ ਤਾਂ ਇਹ ਤੋਂ ਮੰਗਣ ਆਏ ਆ, ਭੈਣ ਗਿਆਨੀ ਜਾਂ ਹੱਡ ਵਾਲੇ ਦਾ ਦਿੰਦੇ ਹੀ ਨਹੀਂ ਕੋਈ ਸਾਨੂੰ ਇਹ।
ਪੈਸੇ ਲੈਣੇ ਆ ਤੂੰ 20,000 ਰੁਪਏ ਗਿਆਨੀ ਤੋਂ। ਨਾ ਭਾਈ ਨੇ ਸਾਡੇ ਤਾਂ ਬੁੜਾ ਹੀ ਕੁੱਟੀ ਚੱਲੂ ਮੈਨੂੰ।
ਬੁੜਾ ਕੁੱਟੀ ਚਲੋ, ਕੰਮ ਹੀ ਕੁੱਟ ਖਾਣ ਲਈ ਕਰਦਾ ਤੂੰ।
ਉਹ ਦੱਸੀ।
ਹਾਂ।
ਕਿੰਨੇ ਰੁਪਏ?
ਜਿਹੜਾ ਅੱਜ ਮਿੱਤਰੋ ਕਹਿੰਦੇ ਚੋਣਾਂ ਵਾਲਾ ਲਾਸਟ ਦਿਨ ਸੀਗਾ, ਤਾਂ ਕਰਕੇ ਟ੍ਰੈਫਿਕ ਹੀ ਬਾਹਲਾ ਜ਼ਿਆਦੇ ਆ। ਇਸ ਕਰਕੇ ਸਾਡਾ ਬਲੌਗ ਥੋੜਾ ਜਿਹਾ ਖੁੰਝ ਗਿਆ ਤੇ ਪੁਲ ਦੇ ਨਾਲ ਨਾਲ ਜੇ ਜਾਈ ਜਾਂਦੇ ਆਣ। ਤੇ ਹੁਣ ਚੱਲਿਆ ਸੀ ਪਿੰਡ ਨੂੰ, ਤੇ ਨਾ ਪਿੰਡ ਨੂੰ ਨਹੀਂ ਜਾਣਾ ਹਨਾ ਅੱਜ, ਹੁਣ ਚੱਲਿਆ ਸੀ ਪੱਖੋਂ ਕੈਂਚੀਆਂ। ਉੱਥੇ ਵੀ ਸਾਨੂੰ ਸਾਡੇ ਮਿੱਤਰ ਕੋਲ ਇੱਕ ਕੰਮ ਆ ਨਿੱਕਾ ਜਿਹਾ, ਉਦੋਂ ਬਾਅਦ ਦੇ ਵਿੱਚ ਘਰੇ। ਤੇ ਅੱਜ ਦੋ ਕੰਮ ਸਾਡੇ ਰਹਿ ਗਏ ਤੇ ਉਹ ਕਰਨੇ ਆ ਕੱਲ ਨੂੰ ਕੰਪਲੀਟ ਮਿੱਤਰੋ। ਜਿਹੜੇ ਤੁਹਾਨੂੰ ਕਿਹਾ ਸੀ ਨਵੇਂ ਨਵੇਂ ਸੱਪ ਤਿਆਰ ਕਰ ਰਹੇ ਆ, ਤੇ ਅੱਧੇ ਸੱਪ ਤਾਂ ਸਾਡੇ ਆ ਵੋਟਾਂ ਵਾਲੇ ਨੇ ਰਖਾ ਤੇ ਯਾਰ। ਅੱਜ ਜਾਮ ਜਾਮ ਹੀ ਹੋਇਆ ਪਿਆ ਕੰਮ, ਭੈਣਾ ਕੁਛ ਨਹੀਂ ਮਿਲਿਆ, ਬਾਜ਼ਾਰ ਬੰਦ ਆ। ਆਹ ਬੈਨਰਾਂ ਵਾਲੀ ਧੱਕੇ ਖਾਈ ਜਾਂਦੇ ਆ ਥਾਂ ਥਾਂ। ਮਿੱਤਰੋ ਸਾਡੇ ਯਾਰ ਲਾਲੀ ਕੋਲ ਪਹੁੰਚ ਚੁੱਕੇ ਆ। ਲਾਲੀ ਵੇਚਦਾ ਅਚਾਰ, ਅੰਬ ਨਿੰਬੂ ਦਾ ਅਚਾਰ ਨਹੀਂ, ਬੱਕਰੇ ਦਾ ਅਚਾਰ। ਬੱਕਰੇ ਦਾ ਅਚਾਰ ਨਾ?
ਬੱਕਰੇ ਦਾ, ਦੇਸੀ ਮੁਰਗਾ ਮੱਸੀ।
ਦੇਸੀ ਮੁਰਗਾ ਮੱਸੀ। ਮੱਸੀ ਕਿਹੜੀ ਆ?
ਬਾਦਸ਼ਾਹ।
ਬਾਦਸ਼ਾਹ। ਮੱਸੀ ਦਾ ਹੰਟਰ ਬੈਠਾ ਇੱਧਰ। ਚਾਰ ਸਾਲ ਖਾਣ ਵਾਲਾ ਹੰਟਰ ਬੈਠਾ। ਚਾਰ ਸਾਲ ਖਾ ਕੇ ਕਹਿੰਦਾ ਸਾਨੂੰ ਫਿਰ ਵੀ ਸਬਰ ਨਹੀਂ ਆਇਆ। ਤੇ ਚਾਹ ਆ ਰਹੀ ਹੈ ਸਾਡੀ, ਟਾਈਮ ਹੋ ਗਿਆ ਬਹੁਤ ਜ਼ਿਆਦਾ ਮਿੱਤਰੋ, ਇੱਥੇ ਖੜੇ ਆ। ਸ਼ਾਮ ਨੂੰ ਹਨੇਰੇ ਜਿਹੇ ਹੋਏ, ਆਪਣੀ ਆਹ ਡਿਊਟੀ ਇੱਕ ਪੱਕੀ ਹੁੰਦੀ ਆ ਤੇ ਆਹ ਨਿਭਾ ਕੇ ਆਪਾਂ ਸੌਂ ਜਾਈਦਾ। ਤੇ ਅੱਜ ਦੇ ਬਲੌਗ ਨੂੰ ਮਿੱਤਰੋ ਕਰਦੇ ਆ ਇੱਥੇ ਹੀ ਖਤਮ, ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ Rocket ਆਪਣਾ ਕਿਵੇਂ ਦਾ ਲੱਗਿਆ। ਤੇ ਬਲੌਗ ਨੂੰ ਤਾਂ ਕਰ ਦਿਓ ਦੱਬ ਕੇ ਸ਼ੇਅਰ, ਤੇ ਬਹੁਤ ਜਲਦੀ ਤੁਹਾਡੇ ਵਾਸਤੇ ਇੱਕ ਨਵਾਂ ਧਮਾਕਾ ਲੈ ਕੇ ਆਵਾਂਗੇ। ਇੱਕ ਰਾਈਡ ਲਾਉਣੀ ਆ ਮਿੱਤਰੋ ਦੂਰ ਦੀ, ਇੱਕ ਤਾਂ ਕੱਲ ਨੂੰ ਵੀ ਲਾਉਣੀ ਆ ਵੈਸੇ, ਤੋਂ ਬਾਅਦ ਵਿੱਚ ਇੱਕ ਵੱਡੀ ਰਾਈਡ ਲਾਉਣੀ ਆ ਦੂਰ ਦੀ, ਉਹਦੇ ਬਲੌਗ ਬਹੁਤ ਘੈਂਟ ਘੈਂਟ ਆਉਣਗੇ, ਨਾਲ ਬਣੇ ਰਹੋ ਬਸ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।